ਸਾਰੀ ਉਹ BJP ਇਕੱਠੀ ਹੋ ਕੇ ਇਹਨਾਂ ਦੇ ਹੱਕ 'ਚ ਕਿਉਂ ਖੜੀ ਆ?
ਬਾਈ ਖੜਨਾ ਹੈ, ਉਹ ਤਾਂ ਕਿਤੇ ਹੁਣ ਦੀ ਖੜੀ, ਉਹ ਤਾਂ ਬਹੁਤ ਚਿਰ ਦੀ ਖੜੀ ਆ।
ਬਾਈ 27 ਕਰਕੇ ਖੜੀ ਆ, 2027 ਦੇ ਵਿੱਚ ਫਿਰ ਇਹਨਾਂ ਦੇ ਸਹਾਰਾ ਹੀ ਆ ਉਹ ਸਾਰਾ ਇਹਨਾਂ ਨੂੰ ਹੁਣ ਆਪਣੇ BJP ਨੂੰ, BJP ਨੂੰ ਸਹਾਰਾ ਹੀ ਇਹਨਾਂ ਦਾ ਵਾ ਹੁਣ।
ਹਾਂ, ਮੈਂ ਤਾਂ ਅਸਲ ਗੱਲ ਪਤਾ ਕੀ ਆ, ਮੈਂ ਤਾਂ ਉਦਣ ਦਾ ਕਹਿ ਰਿਹਾ ਵੀ ਆਪਣੇ ਸਾਗ ਦੀ ਬਹੁਤ ਪ੍ਰੋਬਲਮ ਆ ਆਪਣੇ ਲੋਕਾਂ ਦੇ ਵਿੱਚ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਦਣ ਕਹਿੰਦੇ ਦੇਖਿਆ, ਕਹਿੰਦੇ ਕੌਮ ਸਾਰਾ ਪੰਥ ਇਕੱਠਾ ਹੋ ਗਿਆ। ਮੈਂ ਕਿਹਾ ਦੁਰ ਫਿੱਟੇ ਮੂੰਹ ਤੁਹਾਡੇ ਪੰਥ ਦੀਆਂ, ਮੈਂ ਕਿਹਾ VIP ਦੀਆਂ ਕੁਰਸੀਆਂ ਅਲੱਗ ਲਵਾਈਆਂ ਹੋਈਆਂ ਸੀਗੀਆਂ ਤੇ ਦੂਜੇ ਬੰਦੇ ਦੀ ਅਲੱਗ ਲਵਾਈਆਂ ਸੀਗੀਆਂ। ਜੇ ਪੰਥ ਇਕੱਠਾ ਕਰਨੇ, VIP ਕਰਨ ਦੀ ਕੀ ਲੋੜ ਸੀ?
ਬਿਲਕੁਲ ਬਿਲਕੁਲ।
ਨਾਲੇ ਇੱਕ ਗੱਲ ਦੱਸੋ ਯਾਰ, ਪੰਥਕ ਇਕੱਠ ਸੀਗਾ, ਪੰਥ ਦਾ ਮਾਲਕ ਕੌਣ ਆ?
ਨਹੀਂ, ਪਹਿਲਾਂ ਤਾਂ ਇਹ ਤਾਂ ਦੱਸੋ, ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਰੱਖੜ ਪੁੰਨਿਆ ਤੇ ਹੀ ਕਿਉਂ ਰੱਖਿਆ ਉੱਥੇ ਪਹਿਲਾਂ ਪਿਛਲੇ 2022 ਦੇਖ ਲਿਓ।
ਪੰਥ ਦਾ ਇੱਕ ਮਿੰਟ, ਇੱਕ ਪਾਸੇ ਤਾਂ ਇਹਨਾਂ ਦਾ ਜਿਹੜਾ ਸਟਾਰ ਪ੍ਰਚਾਰਕ ਆ ਇੱਕ ਪਾਸੇ, ਜਿਹੜਾ ਉਹ ਹੈਗਾ ਕੀ ਨਾਮ ਆ ਉਹਦਾ, ਚਮਕੌਰ ਚਮਕੌਰ ਚਮਕੌਰਾ, ਪਤਾ ਨਹੀਂ ਕੀ ਨਾਮ ਆ,
ਹਾਂ,
ਚਮਕੌਰ ਸਿੰਘ ਧੁੰਨ ਧੁੰਨ ਝੋਨਾ ਵਾਲੇ, ਝੋਨੇ ਵਾਲੇ।
ਆਹੋ ਧੁੰਨ। ਇੱਕ ਪਾਸੇ ਤਾਂ ਉਹ ਰੌਲਾ ਪਾਈ ਜਾਂਦਾ ਸੀ ਰੱਖੜ ਪੁੰਨਿਆ ਜਿਹੜੀ ਆ, ਰੱਖੜੀ ਸਿੱਖਾਂ ਦਾ ਤਿਉਹਾਰ ਨਹੀਂ, ਭੈਣ ਭਰਾ ਲੜ ਪੈਂਦੇ, ਫਲਾਣਾ ਢਮਕਾਣਾ। ਫਿਰ ਤੁਸੀਂ ਰੱਖੜ ਪੁੰਨਿਆ ਤੇ ਆਪਣਾ ਮੇਲਾ ਰੱਖ ਲਿਆ।
ਬਿਲਕੁਲ
ਉਹ ਨਹੀਂ, ਇਹ ਪਤਾ
ਇਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਭੰਗ ਖਾ ਕੇ।
ਸਮਝਣ ਦੀ ਕੋਸ਼ਿਸ਼ ਕਰੋ, ਪਿਛਲੇ ਸਾਲ ਦਾ ਇਕੱਠ ਕੱਢ ਲਿਓ, 2022 ਦਾ, 2021 ਦਾ, ਉੱਥੇ ਰੱਖੜ ਪੁੰਨਿਆ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪੱਕਾ ਇਕੱਠ ਹੁੰਦਾ।
ਬਿਲਕੁਲ ਹੁੰਦਾ ਜੀ, ਬਿਲਕੁਲ ਉਹਦੇ
ਸਮਝ
ਇਹਨਾਂ ਨੇ ਇਹ ਸੋਚਿਆ ਕਿ ਓਦਾਂ ਪਤਾ ਨਹੀਂ ਲੋਕ ਆਣ ਕਿ ਨਾ ਆਣ,
ਕਾਨਫਰੰਸਾਂ ਹੁੰਦੀਆਂ ਨੇ।
ਹਾਂ,
ਰੱਖੜ ਪੁੰਨਿਆ ਤੇ ਲੱਖ 2 ਲੱਖ ਬੰਦੇ ਦਾ ਇਕੱਠ ਹੁੰਦਾ, ਅਸੀਂ ਉਸ ਇਕੱਠ ਨੂੰ ਉਹ ਹੋਇਆ ਨਹੀਂ।
ਨਹੀਂ ਹੋਇਆ। ਦੇਖੋ ਇਹਨੇ ਦੋਨੇ ਐਮਪੀਆਂ ਨੂੰ ਆਪਣੇ ਘੱਟੋ ਘੱਟ 8 ਲੱਖ ਦੇ ਕਰੀਬ ਵੋਟ ਪਈ ਆ। 8 ਲੱਖ ਦਾ 10ਵਾਂ% ਹੁੰਦਾ 80,000, 80,000 ਬੰਦਾ ਵੀ ਨਹੀਂ ਸੀਗਾ ਬਾਈ ਉੱਥੇ।
8000 ਬੰਦਾ ਨਹੀਂ ਸੀ, ਤੂੰ 80,000 ਲੱਭਦਾ ਯਾਰ।
ਮੈਂ ਉਹੀ ਕਹਿ ਰਿਹਾ ਨਾ, 10ਵਾਂ ਹਿੱਸਾ ਵੀ ਨਹੀਂ ਸੀਗਾ 8 ਲੱਖ ਦਾ। ਇਹ ਕਹਿੰਦੇ 4-4 ਲੱਖ ਵੋਟਾਂ ਪਈਆਂ ਸਾਡੇ ਦੋਨੇ ਐਮਪੀਆਂ ਨੂੰ, ਤੇ 8
ਨਹੀਂ ਚਲੋ ਚਲੋ।
ਅੱਛਾ, ਭੇਡਾਂ ਨੂੰ ਇੱਕ ਖੁਸ਼ਖਬਰੀ ਦੇਵਾਂ ਮੈਂ, ਭੇਡਾਂ ਨੂੰ ਇੱਕ ਖੁਸ਼ਖਬਰੀ ਦੇਵਾਂ।
ਲੱਖ ਦਾ 10ਵਾਂ ਹਿੱਸਾ ਵੀ ਨਹੀਂ ਸੀ ਉੱਥੇ।
ਸਭ ਤੋਂ ਪਹਿਲਾਂ ਭੇਡਾਂ ਨੇ ਬੜੀ ਰੌਲੀ ਪਾਈ ਸੀ, ਦੁਆਬੀ ਦਾ ਕੇਸ ਸੁਪਰੀਮ ਕੋਰਟ ਨੇ ਰਿਜੈਕਟ ਕਰਤਾ। ਭੇਡਾਂ ਇੰਨੀਆਂ ਅਨਪੜ੍ਹ ਨੇ ਤੇ ਇੰਨੀਆਂ ਕੁ ਅਕਲੋਂ ਥੋਥੀਆਂ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪਟੀਸ਼ਨ ਲੱਗੀ ਹਾਈ ਕੋਰਟ 'ਚ ਆ, ਉਹ ਸੁਪਰੀਮ ਕੋਰਟ ਕਿਵੇਂ ਰਿਜੈਕਟ ਕਰੂ, ਹਨਾ? ਪਰ ਚਲੋ
ਉਹ ਸਾਗ ਵਾਲੀ ਦੱਸਿਆ ਤਾਂ ਹੈਗਾ ਰੋਮੀ ਬਾਈ ਨੇ, ਸਾਗ ਵਾਲੀ ਪ੍ਰੋਬਲਮ ਆ।
ਹੁਣ ਭੇਡਾਂ ਨੂੰ ਇੱਕ ਖੁਸ਼ਖਬਰੀ ਦੇਵਾਂ। ਹਾਂ, ਮੈਂ ਹੁਣੇ ਹਾਈ ਕੋਰਟ ਤੋਂ ਹੀ ਆ ਰਿਹਾ, ਆਪਣੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਐਕਸੈਪਟ ਹੋ ਗਈ ਆ।
ਓ ਬੱਲੇ, ਮੁਬਾਰਕਾਂ ਬਾਈ, ਮੁਬਾਰਕਾਂ, ਮੁਬਾਰਕਾਂ ਬਾਈ, ਮੁਬਾਰਕਾਂ।
ਤਾਂ ਹੀ ਮੈਂ ਕਿਹਾ ਇੰਜਣ ਕੁੱਟ ਮਹਿਕਮੇ ਵਾਲੇ ਕਿਵੇਂ ਹੁਣ ਇੰਜਣ ਕੁੱਟਾਂਗੇ।
ਆ ਲਿਆਂਦਾ ਸਵਾਦ।
ਉਹ ਚਲੋ ਕੋਈ ਨਾ ਯਾਰ, ਮੈਂ ਫਿਰ ਵੀ ਪਤਾ, ਮੈਂ ਤਾਂ ਫਿਰ ਵੀ ਕਿਤੇ ਨਾ ਕਿਤੇ ਨਰਮੀ ਵਰਤ ਦਿੰਦਾ ਵੀ ਚੱਲ ਠੀਕ ਆ ਵੀ ਭਾਈ ਕਿਸੇ ਟਾਈਮ ਨਾਲ ਹੁੰਦੇ ਸੀਗੇ, ਗੱਲਾਂ ਬਾਤਾਂ ਚੱਲਦੀਆਂ ਸੀਗੀਆਂ, ਹੁਣ ਕੀ ਕਰੀਏ ਯਾਰ। ਹੁਣ ਜੇ ਗਲਤ ਆ ਤੁਹਾਨੂੰ ਗਲਤ ਹੀ ਕਹਾਂਗੇ, ਹੁਣ ਅਸੀਂ ਸਹੀ ਥੋੜ੍ਹਾ ਕਹਿ ਸਕਦੇ ਉਹਨਾਂ ਨੂੰ। ਹੁਣ
ਅੱਖਾਂ ਮੀਚ ਕੇ ਨਹੀਂ ਨਾ ਹੁਣ ਬਾਈ ਸਰਨਾ ਹੈਗਾ, ਚੱਕਰ ਅੱਖਾਂ ਮੀਚ ਕੇ ਸਰਨਾ ਨਹੀਂ ਹੈਗਾ। ਹਰ ਕੌਮ ਨੇ ਹੋਰ ਬਥੇਰੇ ਧੋਖੇ ਖਾ ਲਏ ਆ।
ਆ ਅੱਛਾ, ਇੱਕ ਚੀਜ਼ ਮੈਂ ਦੱਸਦਾ, ਆ ਜਿਹੜਾ ਹੁਣ ਲੱਗਿਆ ਹੋਇਆ ਵੀਡੀਓ ਕਾਲ ਕਰਨ, ਠੀਕ ਆ, ਇਹ ਬੰਦਾ ਪਰਸੋਂ ਚੌਥੇ ਦੀ ਗੱਲ, ਰੱਖੜ ਪੁੰਨਿਆ ਵਾਲੇ ਦਿਨ ਦੀ ਗੱਲ ਆ, ਮੈਂ ਉੱਥੇ ਗਿਆ ਹੋਇਆ ਕਰਤਾਰਪੁਰ ਸਾਹਿਬ ਮੱਥਾ ਟੇਕਣ। ਸਾਡਾ ਇਹ ਹੁੰਦਾ ਵੀ ਅਸੀਂ ਰਾਤ ਨੂੰ ਚਲੇ ਜਾਈਦਾ, ਸਵੇਰੇ ਤੜਕੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੋਣਾ ਉਸ ਟਾਈਮ ਅਸੀਂ ਮੱਥਾ ਟੇਕ ਕੇ ਹਾਜ਼ਰੀ ਲਗਾ ਕੇ ਆ ਜਾਈਦਾ।
ਇਹ ਬੰਦਾ, ਇਹ ਜਿਹੜੇ ਅੰਮ੍ਰਿਤਪਾਲ ਦੇ ਜਿੰਨੀਆਂ ਭੇਡਾਂ ਨੇ, ਇਹਨਾਂ ਦੇ ਹਾਲੋ ਹਾਲਾਤ ਇਹ ਨੇ। ਸਵੇਰੇ 4:30 ਵਜੇ ਦਾ ਟਾਈਮ, ਮੈਂ ਉੱਥੇ ਨਿਤਨੇਮ ਕਰਦਾ ਪਿਆ, ਇਹ ਬੰਦਾ ਮੈਨੂੰ ਵੀਡੀਓ ਕਾਲਾਂ ਕਰ ਰਿਹਾ। ਕਿਉਂ? ਕਿਉਂਕਿ ਇਹਨੇ ਗਾਲਾਂ ਕੱਢਣੀਆਂ। ਇਹਨਾਂ ਦਾ ਨਿਤਨੇਮ ਆ।
ਦੱਸੋ।
ਇਹਨਾਂ ਦਾ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਨਿਤਨੇਮ ਆ, ਤੂੰ ਰੱਬ ਦਾ ਨਾਮ ਲੈ ਲਾ, ਤੂੰ ਮਾੜਾ ਜਿਹਾ ਗੁਰੂ ਸਾਹਿਬ ਨੇ ਸਿੱਖ ਨੂੰ ਹੁਕਮ ਕੀਤਾ ਨਿਤਨੇਮ ਦਾ, ਤੂੰ ਨਿਤਨੇਮ ਕਰ ਲਾ। ਪਰ ਨਾ, ਇਹਨੇ ਮੈਨੂੰ 4-5 ਕਾਲਾਂ ਕੀਤੀਆਂ। ਇਹਨਾਂ ਦਾ ਨਿਤਨੇਮ ਇਹੀ ਆ, ਲੋਕਾਂ ਦੇ ਨਾਲ ਗਾਲੋ ਗਾਲੀ ਹੋਣਾ, ਲੋਕਾਂ ਦੇ ਨਾਲ ਬਹਿਸ ਕਰਨੀ। ਇਹ ਆ 19 ਤਰੀਕ ਸਵੇਰੇ 4:43 ਤੇ ਵੀਡੀਓ ਕਾਲ ਕੀਤੀ ਹੈ ਇਹਨੇ ਮੈਨੂੰ।
ਦੱਸ। ਬਾਹਰਲਾ ਵਾ ਨੰਬਰ?
ਆਹ ਹਾਲੋ ਹਾਲਾਤ ਨੇ।
ਨੰਬਰ ਬਾਹਰਲਾ?
ਤੇਰੇ ਵਰਗੇ ਮੂਤਪਾਲ ਦੇ ਜਿਹੜੇ ਟੱਟੂ ਨੇ ਉਹ ਗਾਲਾਂ ਖਾਂਦੇ ਨੇ ਵੀ ਤੂੰ ਉੱਠਿਆ ਹਰਾਮ ਦਿਆ 4 4:30 ਵਜੇ ਅੰਮ੍ਰਿਤ ਵੇਲਾ ਹੋਇਆ, ਤੂੰ ਰੱਬ ਦਾ ਨਾਮ ਲੈ ਲਾ, ਨਿਤਨੇਮ ਕਰ ਲਾ, ਤੂੰ ਹਰਾਮ ਦਿਆ ਮੈਨੂੰ ਵੀਡੀਓ ਕਾਲਾਂ ਲਾਉਣ ਲੱਗਿਆ ਹੋਇਆ। ਇਹ ਪਿੱਛੇ ਜਿਹੜਾ ਮੈਂ ਆਡੀਓ ਵੀ ਭੇਜ ਰਿਹਾ, ਉਹਦੇ ਵੀ ਪਿੱਛੇ ਪਾਠ ਦੀ ਆਵਾਜ਼ ਆ ਰਹੀ ਹੈ, ਜਪਜੀ ਸਾਹਿਬ ਦਾ ਪਾਠ ਹੋ ਰਿਹਾ ਸੀ।
ਬਿਲਕੁਲ। ਨੰਬਰ ਪੰਜਾਬ ਦਾ ਵਾ?
ਨੰਬਰ ਤਾਂ ਦੇਣਾ ਹੀ ਨਹੀਂ ਨਾ ਇਹਨਾਂ ਨੇ। ਨੰਬਰ
ਨਹੀਂ ਫੇਰ ਕਾਲ ਕਾਹਦੇ ਤੇ ਆ ਰਹੀ ਆ?
ਮੈਸੇਂਜਰ ਦੇ ਉੱਤੇ ਆ ਰਹੀ।
ਫੇਸਬੁੱਕ ਤੇ, ਮੈਸੇਂਜਰ ਤੇ।
ਉਹ ਬਹੁਤ ਆਉਂਦੀਆਂ ਬਾਈ, ਬਹੁਤ।
ਹਾਂ, ਆਹ ਹਾਲੋ ਹਾਲਾਤ ਨੇ ਇਹਨਾਂ ਦਾ।
ਨਹੀਂ, ਹੁਣ ਤਾਂ ਇਹ ਹਾਲਾਤ ਹੋ ਚੁੱਕੇ ਨੇ, ਕਦੇ ਰੋਮੀ ਬਾਈ ਦੀ ਫੈਮਿਲੀ ਦੀ ਫੋਟੋਆਂ ਮੈਨੂੰ ਪਾਈ ਜਾਂਦੇ ਨੇ, ਕਦੇ ਮੇਰੀ ਫੈਮਿਲੀ ਦੀ ਪਾਈ ਜਾਂਦੇ ਨੇ। ਮੈਂ ਕਿਹਾ ਚਾੜ ਦੋ ਬਾਈ ਨੈਟ ਤੇ, ਹੋਰ ਵੀ ਚਾੜੀਆਂ ਹੀ ਨੇ ਅੱਗੇ ਵੀ ਤਾਂ ਚਾੜ ਦੋ, ਜੋ ਕਰਨੀ ਹੈ ਚਾੜ ਦੋ, ਚਾੜ ਦੋ, ਮੈਂ ਕਿਹਾ ਚਾੜ ਦੋ।
ਜਿਵੇਂ ਉਹ ਚੰਬਲ ਦੇ ਸਸਤੇ ਗੁੰਡੇ ਜਾਂ ਗਲੀਆਂ ਦੇ ਸਸਤੇ ਬਦਮਾਸ਼ ਨਹੀਂ ਕਰਦੇ ਹੁੰਦੇ ਵੀ ਕਿਸੇ ਦੀ ਕੁੜੀ ਚੱਕ ਲਈ, ਕਿਸੇ ਦਾ ਜਵਾਕ ਚੱਕ ਲਿਆ, ਵੀ ਤੂੰ ਉਹਨੂੰ ਧਮਕਾ ਲਿਆ, ਇਹਨਾਂ ਦਾ ਉਹ ਹੱਲੋ ਹਾਲਾਤ ਨੇ। ਚਲੋ ਤੁਹਾਡੇ ਜਵਾਕਾਂ ਤੱਕ, ਸਾਡੇ ਜਵਾਕਾਂ ਤੱਕ ਨਹੀਂ ਪਹੁੰਚ ਸਕਦੇ ਇਹ, ਪਰ ਸਾਡੇ ਜਵਾਕਾਂ ਦੀਆਂ ਫੋਟੋਆਂ ਦੇ ਕਿਡਨੈਪਿੰਗ, ਇਹ ਫੋਟੋਆਂ ਦੀ ਕਿਡਨੈਪਿੰਗ ਹੀ ਆ।
ਮੇਰੇ ਤਾਂ ਪਹੁੰਚੇ ਆ। ਹਾਂ, ਮੇਰੀ ਨਹੀਂ ਨਹੀਂ ਨਹੀਂ, ਇਹਨਾਂ ਨੇ ਮੇਰੀ ਬੱਚੇ ਦੀ, ਮੈਂ ਰੋਮੀ ਬਾਈ ਨੂੰ ਭੇਜੀ ਸੀ ਮੇਲ, ਮੇਰੇ ਬੱਚੇ ਦਾ 7 ਸਾਲ ਦਾ ਲਿਖਿਆ ਸੀ ਕਿ ਤੇਰੇ ਬੱਚੇ ਨੂੰ ਅਸੀਂ ਕਿਡਨੈਪ ਕਰਾਂਗੇ। ਫੇਰ ਇਹਨੇ ਮੇਰੇ ਬੱਚੇ ਦੀ ਫੋਟੋ ਲਾਈ ਮੇਰੀ ਵਾਈਫ ਦੇ ਨਾਲ ਲਾ ਕੇ ਤੇ ਬਹੁਤ ਗਲਤ ਸ਼ਬਦ ਲਿਖੇ ਸੀਗੇ।
ਹਾਂ, ਹੁਣ
ਉਹ ਯਾਰ
ਆਹ ਹਾਲ ਆ।
ਇਹ
ਗੱਲ ਕੀ ਆ, ਉਹ ਗੱਲ ਪਤਾ ਕੀ ਆ, ਦੇਖੋ ਹਰੇਕ ਚੀਜ਼ ਦਾ ਗੱਲ ਕਰਨ ਦਾ ਢੰਗ ਹੋਣਾ ਚਾਹੀਦਾ। ਅਸੀਂ ਜਦ ਕਿਸੇ ਫੈਮਿਲੀ ਦੀਆਂ ਫੋਟੋਆਂ, ਅਸੀਂ ਸ਼ੁਰੂਆਤ ਨਹੀਂ ਕੀਤੀ ਸੀਗੀ, ਇਹ ਸ਼ੁਰੂਆਤ ਇਹਨਾਂ ਦੀ ਆ, ਸਮਝ ਰਹੇ ਗੱਲ?
ਹੂੰ ਹੂੰ
ਤੇ ਇਹਨਾਂ ਦਾ ਕੋਈ ਬੰਦਾ ਸਵਾਲ ਪੁੱਛ, ਦੇਖੋ ਲੜ ਕਿਹੜੇ ਬੰਦੇ ਰਹੇ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਕਿਸੇ ਨੂੰ ਕਿਸੇ ਚੀਜ਼ ਦਾ ਵੀ ਬੰਦੇ ਹੈ ਕੌਣ ਨੇ, ਜਵਾਬ ਕਿਹੜੇ ਬੰਦੇ ਦੇ ਰਹੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅੰਮ੍ਰਿਤਪਾਲ ਕੌਣ ਆ, ਕਿੱਥੋਂ ਆਇਆ ਜਾਂ ਕੀ ਆ, ਕੀ ਗੱਲਬਾਤ ਆ।
ਹੂੰ
ਅੱਜ ਸਵੇਰੇ ਮੇਰੀ ਇੱਕ ਬੰਦੇ ਨਾਲ ਕਾਲ ਹੋਈ ਸੀਗੀ, ਉੱਥੇ ਯੂਕੇ ਦਾ ਕੋਈ ਮੁੰਡਾ ਸੀਗਾ, ਉਹਦੇ ਨਾਲ ਗੱਲਬਾਤ ਹੁੰਦੀ ਹੁੰਦੀ ਮੈਨੂੰ ਕਹਿੰਦਾ ਬਾਈ, ਕਹਿੰਦਾ ਤੁਸੀਂ ਕਹਿੰਦਾ ਛੱਡੋ ਪਰੇ, ਕਹਿੰਦਾ ਕਾਹਨੂੰ ਯਾਰ, ਉਹ ਵੀ ਫਿਰ ਵੀ ਆਪਣਾ ਬੰਦਾ, ਆਪਣਾ ਸਿੱਖ ਭਾਈ ਆ।
ਹੂੰ
ਮੈਂ ਕਿਹਾ ਅਸੀਂ ਸਿਰਫ ਉਹਨੂੰ ਸਵਾਲ ਪੁੱਛਦੇ, ਉਹਦੇ ਗੋਲੀ ਨਹੀਂ ਮਾਰਦੇ ਅਸੀਂ। ਮੈਂ ਕਿਹਾ ਇਹਦੇ ਬੰਦੇ ਸਟੇਜਾਂ ਤੇ ਆ ਕੇ ਸ਼ਰੇਆਮ ਚੈਲੰਜ ਕਰਦੇ ਨੇ ਵੀ ਭਾਈ ਅੰਮ੍ਰਿਤਪਾਲ ਨੇ ਬੜੇ ਬੜੇ ਪੱਤਰਕਾਰਾਂ ਦਾ ਮੂੰਹ ਬੰਦ ਕਰਾਤਾ।
ਹੂੰ
ਹੁਣ ਜਿਹੜੇ ਪੱਤਰਕਾਰ ਹੁੰਦੇ ਨੇ, ਉਹੀ ਤਾਂ ਮੈਂ ਗੱਲ ਆ ਵੀ ਜਿਹੜੇ ਪੱਤਰਕਾਰਾਂ ਦੀ ਇਹ ਗੱਲ ਕਰਦੇ ਨੇ ਵੀ ਭਾਈ ਬੰਦੇ ਜਿੰਨੇ ਵੀ ਹੁਣ ਦਿਖਾਓ ਮੈਨੂੰ ਇੱਕ ਵੀ ਕੋਈ Interview ਚੱਕ ਕੇ ਲਿਖਾ ਲਿਆਓ ਵੀ ਭਾਈ ਜਿਹਦੇ ਵਿੱਚ ਕਦੇ ਵੀ Interview ਲਾਈਵ ਦੇ ਵਿੱਚ ਦਿਖਾਈ ਗਈ ਹੋਵੇ।
ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਉਹ ਜਿਹੜੇ ਮਰਜ਼ੀ ਪੱਤਰਕਾਰ ਨੂੰ ਬੁਰਕੀ ਪਾ ਕੇ ਮੂੰਹ ਬੰਦ ਕਰਾ ਲਓ ਯਾਰ, ਕੀ ਫਰਕ ਪੈਂਦਾ?
ਬਿਲਕੁਲ।
ਪਟਿਆਲ ਵਰਗਾ ਬੰਦਾ ਆ ਕੇ ਜਿਹਨੇ ਲਾਰੈਂਸ ਬਿਸ਼ਨੋਈ ਦਾ ਵੀ Interview ਕੀਤਾ ਸੀਗਾ, ਉਹ ਆ ਕੇ ਬੰਦਾ ਇਹਨੂੰ ਸਵਾਲ ਪੁੱਛ ਰਿਹਾ ਵੀ ਤੁਸੀਂ ਦੂਜਾ ਬਰਗਾੜੀ ਕਰਾਤਾ ਸੀਗਾ। ਬਿਲਕੁਲ ਹੋਇਆ, ਉਹ ਕਰਾਤਾ ਤਾਂ ਮਤਲਬ ਕੀ ਆ, ਉਹ ਤਾਂ ਹੋਇਆ ਦਿੰਦੇ ਆ।
ਹੋਇਆ,
ਬਿਲਕੁਲ,
ਬਿਲਕੁਲ।
ਜਾਂ ਦੱਸੋ, ਹਾਂ, ਜਾਂ ਤਾਂ ਦੱਸੋ ਵੀ ਭਾਈ ਉੱਥੇ ਬੇਅਦਬੀ ਨਹੀਂ ਹੋਈ ਹੈਗੀ।
ਉਹਦੇ ਜਵਾਬ ਨਹੀਂ ਆਣੇ ਨਾ।
ਅਸੀਂ ਤਾਂ ਕਹਿੰਦੇ ਆ ਵੀ ਅਸੀਂ ਪ੍ਰੂਫ ਵੀ ਨਾਲ ਦਿੰਦੇ ਆ। ਆਹ ਜਿਹੜਾ ਮੈਂ ਇਹੀ ਗੱਲ ਮੈਂ ਤੈਨੂੰ ਦੱਸਦਾ ਵੀ ਜਿਹੜਾ ਇਹਨੇ ਬੰਦੇ ਨੇ ਆਪਣੇ ਦਾਦੂ ਵਾਲੇ ਨੇ ਆਪਣੇ ਬਿਆਨ ਦਿੱਤਾ ਨਾ, ਇਹ ਗੁਰਦੀਪ ਭਾਈ ਗੁਰਦੀਪ ਸਿੰਘ ਖੇੜੇ ਦੀ ਗੱਲ ਕਰਦਾ ਹੈ, ਇਹਨੂੰ ਪੁੱਛੋ ਵੀ ਆਪ ਟੱਟੂ ਮਹਿਕਮੇ ਵਾਂਗੂ ਇਹਨੇ ਕੋਈ ਜਗ੍ਹਾ ਛੱਡੀ ਜਿਹਦੇ ਨਾ ਗਿਆ ਹੋਵੇ।
ਹੁਣ ਇਹ
ਮੋਰਚਾ ਵੀ ਵੇਚਿਆ ਬਾਈ ਇਹਨਾਂ ਨੇ। ਨਹੀਂ ਇਹ ਨਹੀਂ,
ਇਹ
ਦੇਖੋ, ਸੁਣੋ ਸੁਣੋ, ਹਾਂ ਹਾਂ ਹਾਂ,
ਇੱਕ ਮਿੰਟ, ਇਹ ਬੰਦਿਆਂ ਨੇ ਮੋਰਚਾ ਵੇਚਿਆ, ਮੋਰਚਾ ਵੇਚਿਆ, ਇਹਨਾਂ ਬੰਦਿਆਂ ਨੇ ਮੋਰਚਾ ਵੇਚਿਆ, ਆਪ ਇਹਨਾਂ ਨੇ ਮੋਰਚਾ ਵੇਚਿਆ ਤੇ ਇਹ ਗੱਲਾਂ ਕਰਦੇ ਨੇ ਆਪਣੇ ਸਾਡੇ ਬੰਦੀ ਸਿੰਘਾਂ ਬਾਰੇ।
ਹਾਂ,
ਹੈਂ ਦੱਸ, ਇਹ ਬੰਦਾ ਗੱਲਾਂ ਕਰੂਗਾ ਸਾਡੇ ਬੰਦੀ ਸਿੰਘਾਂ ਬਾਰੇ?
ਬੰਦੀ ਸਿੰਘਾਂ ਦੀ ਗੱਲ ਕਰਦਾ ਜ਼ਰੂਰ ਆ ਪਤੰਦਰ ਕਰਦਾ, ਪਰ ਡਿਬਰੂਗੜ੍ਹ ਵਾਲਿਆਂ ਦੀ ਆ, ਕਿਉਂਕਿ ਰਿਸ਼ਤੇਦਾਰੀ ਪੈਂਦੀ ਨਾਲ।
ਬਿਲਕੁਲ। ਆ ਦੇਖ,
ਸਮਝਦਾ? ਹਾਂ
ਇਹੋ ਜਿਹੇ ਬੰਦੇ, ਇਹੋ ਜਿਹੇ ਬੰਦੇ ਇਹ ਹਨਾ, ਕੌਣ ਨਹੀਂ ਜਾਣਦਾ ਇਹਨਾਂ ਨੂੰ ਤੇ ਕੌਣ ਨਹੀਂ ਜਾਣਦਾ ਇਹਨਾਂ ਦੀਆਂ ਕਰਤੂਤਾਂ। ਆ ਲੋ,
ਉਹ ਬਾਈ ਉਹ ਸਹੀ ਗੱਲ ਆ ਬਾਈ, ਇਹੀ ਤਾਂ ਚੀਜ਼ ਆ।
ਭਾਜਪਾ ਦੀ ਸਟੇਜ ਤੇ ਖੜ ਕੇ ਇੱਕ ਇਹ ਹੋ ਗਿਆ, ਇੱਕ ਇਹਨਾਂ ਦਾ ਰਾਜਦੇਵ ਸਿੰਘ
ਉਹ
ਹਾਂ
ਖਾਲਸਾ ਹੋ ਗਿਆ, ਹੈਨਾ।
ਵੀ ਰਾਜਦੇਵ ਸਿੰਘ ਖਾਲਸਾ ਜਿਹੜਾ ਕਹਿੰਦਾ ਸੀ ਸਿਰਫ BJP ਆ ਜਿਹੜੀ ਸਿੱਖਾਂ ਦਾ ਭਲਾ ਕਰ ਸਕਦੀ ਆ, ਰਾਜਦੇਵ
ਹਾਂ,
ਉਹ ਵੀ
ਸਿੰਘ ਖਾਲਸਾ ਦਾ ਬਿਆਨ ਆ।
ਮੋਦੀ ਦਾ, ਮੋਦੀ ਨੂੰ।
ਅੱਜ ਇਹਦੇ ਤੇ ਹੀ ਕਰਦੇ ਆ ਗੱਲ, ਅੱਜ ਇਹਦੇ ਤੇ ਹੀ ਕਰਦੇ ਆ। ਸਾਰੇ ਵੀਰ ਜਿੰਨੇ ਵੀ ਦੇਖ ਰਹੇ ਨੇ ਬਾਈ, ਸਾਰਿਆਂ ਨੂੰ ਮੈਂਸ਼ਨ ਕਰ ਦਿਓ। ਅੱਜ ਇਹਨਾਂ ਦਾ ਨਾ ਭਾਜਪਾ ਵਾਲਾ ਜਿਹੜਾ ਇਹਨਾਂ ਨੇ ਬੁਰਕਾ ਪਾਇਆ ਨਾ, ਇਹਨਾਂ ਦਾ ਬੁਰਕਾ ਉਧੇੜਦੇ ਆ। ਇਹਨੇ ਦਾਦੂਵਾਲ ਨੇ ਨਾ ਭਾਈ ਗੁਰਦੀਪ ਸਿੰਘ ਖਹਿੜਾ, ਉਹ ਯਾਰ ਤੂੰ ਬੰਦਾ ਦਾਦੂਵਾਲ ਜਥੇਦਾਰ ਤਾਂ ਮੈਂ ਤੈਨੂੰ ਕਹਿਣਾ ਨਹੀਂ ਭਰਾਵਾ, ਬਰਗਾੜੀ ਮੋਰਚੇ 'ਚ ਕੀ ਕੁਛ ਹੋਇਆ ਤੇ ਕੀ ਕੁਛ ਨਹੀਂ ਹੋਇਆ, ਤੇ ਉਸ ਤੋਂ ਬਾਅਦ ਕਿਹਨੂੰ ਕਿਹਨੂੰ ਜਥੇਦਾਰੀਆਂ ਮਿਲੀਆਂ ਤੇ ਕਿਵੇਂ ਕਿਵੇਂ ਮਿਲੀਆਂ, ਕਿਹਨੂੰ ਨਹੀਂ ਪਤਾ ਹੈਗਾ।
ਬਿਲਕੁਲ ਸਹੀ ਹੈ।
ਤੁਸੀਂ ਉਸ ਬੰਦੇ ਨੂੰ ਤੁਸੀਂ ਟਿੱਚਰਾਂ ਮਾਰਦੇ ਹੋ ਜਿਹਨੇ 32 ਸਾਲ ਉਹਨੇ ਜਥੇਦਾਰੀ ਨਹੀਂ ਹੰਢਾਈ, 32 ਸਾਲ ਉਹਨੇ ਜੇਲ੍ਹ ਹੰਢਾਈ ਆ,
ਬਿਲਕੁਲ
ਠੀਕ ਆ। ਤੇ ਇਹ ਬਿਆਨ ਪਤਾ ਕੀ ਕਰਦਾ ਆ, ਸੁਣੋ ਇਹਦਾ।
ਖਹਿੜਾ ਸਿਆਣਾ ਹੋ ਗਿਆ ਕਿ ਖਡੂਰ ਸਾਹਿਬ ਦਾ 4 ਲੱਖ ਵੋਟਰ ਸਿਆਣਾ ਹੋ ਗਿਆ?
ਕਹਿੰਦਾ ਖਹਿੜਾ ਸਿਆਣਾ ਹੋ ਗਿਆ ਕਿ ਖਡੂਰ ਸਾਹਿਬ ਦਾ 4 ਲੱਖ ਵੋਟਰ ਸਿਆਣਾ ਹੋ ਗਿਆ। ਉਹ ਫਿਰ ਤਾਂ 92 MP MLA ਵਾਲੇ ਵੀ ਸਿਆਣੇ ਹੋ ਗਏ,
ਬਿਲਕੁਲ।
ਕੋਈ ਮੈਂ ਇਹ ਗੱਲ
ਹਾਂ,
ਉਹਨਾਂ ਨੂੰ ਵੀ ਤਾਂ ਵੋਟਾਂ ਪਾ ਕੇ ਹੀ ਜਿਤਾਇਆ ਲੋਕਾਂ ਨੇ,
ਨਾਲੇ 8
ਮੈਂ ਇਹੀ
ਫਿਰ ਉਹ ਕਿੱਦਾਂ ਮਾੜੇ ਹੋ ਗਏ?
ਐਮਪੀ ਜਿਹੜੇ ਨਹੀਂ, ਫਿਰ ਤਾਂ 8 ਐਮਪੀ ਜਿਹੜੇ ਕਾਂਗਰਸ ਦੇ ਬਣੇ ਆ ਜੂਨ ਦੇ ਮਹੀਨੇ 'ਚ, ਫਿਰ ਤਾਂ ਉਹ ਵੀ ਸਹੀ ਹੋ ਗਏ ਬਾਈ, ਫਿਰ ਤਾਂ ਉਹ ਵੀ ਸਹੀ ਹੋ ਗਏ।
ਹਾਂ, 8 MP, ਹਾਂ 8 MP Congress ਦੇ ਬਣ ਗਏ, ਫਿਰ ਉਹ ਵੀ ਸਹੀ ਨੇ, ਫਿਰ ਉਹਨਾਂ ਨੂੰ ਵੀ ਸਰੋਪੇ ਪਾ ਲਓ।
8 ਐਮਪੀ ਬਣੇ ਚੰਡੀਗੜ੍ਹ ਦੇ ਸਮੇਤ, ਨਹੀਂ 7 ਪੰਜਾਬ ਦੇ, 8ਵਾਂ ਚੰਡੀਗੜ੍ਹ ਦਾ, ਫਿਰ ਤਾਂ 8 ਜਿਹੜੇ ਕਾਂਗਰਸ ਦੇ ਬਣੇ ਜੂਨ ਦੇ ਮਹੀਨੇ ਉਹ ਵੀ ਸਹੀ ਹੋ ਗਏ ਫਿਰ ਤਾਂ।
ਹਾਂ ਹਾਂ ਹਾਂ, ਅੱਗੇ ਸੁਣੋ।
ਖਹਿੜਾ ਸਿਆਣਾ ਹੋ ਗਿਆ ਕਿ ਖਡੂਰ ਸਾਹਿਬ ਦਾ 4 ਲੱਖ ਵੋਟਰ ਸਿਆਣਾ ਹੋ ਗਿਆ? 4 ਲੱਖ ਵੋਟਰਾਂ ਨੇ ਬਹੁਮਤ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਸਾਰੇ ਪੰਥ ਨੇ ਕਿਹਾ ਦੇਸ਼ ਵਿਦੇਸ਼ ਦੇ ਵਿੱਚੋਂ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ। ਇੱਕ ਬੇਕਸੂਰ ਸਿੱਖ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ ਪੰਜਾਬ ਭਗਵੰਤ ਮਾਨ ਦੀ ਸਰਕਾਰ ਨੇ।
ਸਾਰੇ ਪੰਥ ਨੇ। ਹੁਣ ਉਹ ਲੋਕਾਂ ਨੇ ਜਿਨ੍ਹਾਂ ਨੇ ਫਤਵਾ ਦਿੱਤਾ, ਉਹ ਸਿਆਣੇ ਆ ਕਿ ਖੈੜਾ ਸਿਆਣਾ?
ਉਹ ਕਹਿੰਦੇ ਦੋ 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 ਜਦੋਂ ਉਹਨਾਂ ਕੀ ਹੋ ਜੂ 1900।
ਇੱਕ ਚੀਜ਼ ਭਾਬੀ, ਇੱਥੇ ਇੱਕ ਚੀਜ਼ ਹੋਰ ਕਲੀਅਰ ਕਰਿਆ ਕਰੋ, ਆਪਣੇ ਅਨਪੜ੍ਹ ਭੇਡੂਆਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਹਿੰਦਾ ਕੀ ਹੈ।
ਹੁਣ
ਇਹ ਜਿਹੜੀ NSA ਹੈ ਨਾ, NSA ਕੱਲੇ ਵੀ ਸਟੇਟ ਗਵਰਨਮੈਂਟ ਪਿੱਛੋਂ ਨਹੀਂ ਲੱਗਦੀ ਹੈਗੀ, ਪਿੱਛੋਂ ਹੁਕਮ ਆਉਂਦਾ ਸੈਂਟਰ ਵੱਲੋਂ, ਉਹ ਗਾਹਾਂ ਵੱਧਦੀ ਹੈ ਤਾਂ ਲੱਗਦੀ ਹੈ NSA।
ਹਾਂ ਹਾਂ,
ਇਹ ਫੁੱਦੂਆਂ ਨੂੰ ਇਹੀ ਲੋਕ ਬਚਾਈ ਜਾਂਦੇ ਵੀ ਭਗਵੰਤ ਮਾਨ ਗਲਤ ਆ, ਭਗਵੰਤ ਮਾਨ ਲਾ ਰਿਹਾ। ਭਗਵੰਤ ਮਾਨ ਜਿਹੜੀ ਉਹ ਬੰਦਾ ਸਿਆਣਪ ਵਰਤ ਗਿਆ ਨਾ, ਜਿੱਦਣ ਆਪਣੇ ਅਜਨਾਲਾ ਕਾਂਡ ਹੋਇਆ ਸੀ, ਉਹਨੇ ਬੰਦਾ ਜੇ ਹੁਕਮ ਚਲਾਉਂਦਾ ਕੋਈ ਵੀ ਚੀਜ਼ ਦਾ ਨਾ, ਉੱਥੋਂ ਬਹੁਤ ਬੜਾ ਨੁਕਸਾਨ ਹੋਣਾ ਸੀ ਆਪਣੇ ਸਿੱਖਾਂ ਦਾ।
ਦੂਜਾ ਉਹ ਬਣਨਾ, ਦੂਜਾ ਬਰਗਾੜੀ ਵਾਲਾ ਬਣ ਜਾਣਾ ਸੀ ਕੰਮ ਉੱਥੇ,
ਉਦਣ
ਹਾਂ।
ਮੈਂ
ਜੇ ਉਹ ਅਫਸਰ, ਜੇ ਬਰਗਾੜੀ ਵਾਲੇ ਅਫਸਰ, ਕੋਟਕਪੂਰੇ ਵਾਲੇ ਅਫਸਰ ਉੱਥੇ ਹੁੰਦੇ ਤਾਂ ਗੋਲੀਆਂ ਦੇਖ ਲੈ ਕਿਵੇਂ ਚੱਲਣੀਆਂ ਸੀ ਬਾਈ।
ਨਹੀਂ, ਇਹਨੇ ਤਾਂ ਮਾਰੀਆਂ ਫੁਕਰੀਆਂ, ਇਹਨੇ ਤਾਂ ਮਾਰੀਆਂ ਫੁਕਰੀਆਂ, ਫੁਕਰੀਆਂ ਮਾਰ ਮਾਰ ਕੇ ਲੰਬੀਆਂ ਲੰਬੀਆਂ ਬਾਹਾਂ ਕਰਕੇ, ਜੇ ਅਮਿਤ ਸ਼ਾਹ 'ਚ ਦਮ ਹੈਗਾ, ਅਮਿਤ ਸ਼ਾਹ ਜੁਰਤ ਰੱਖਦਾ ਫੇਰ ਆ ਜਾਵੇ ਸਾਨੂੰ, ਸਾਡੇ ਤੋਂ ਈਨ ਮਨਵਾ ਕੇ ਦਿਖਾ ਦੇਵੇ। ਇਹਨੇ ਇਸ ਤਰੀਕੇ ਨਾਲ ਬਕਵਾਸ ਮਾਰੀ।